ਦੋਸਤੋ, ਗੱਲ ਇਹ ਆ ਵੀ ਤੁਹਾਨੂੰ ਇੱਕ ਅੱਜ ਬਹੁਤ ਵਧੀਆ ਜਿਹੜਾ ਟਿਕਾਣੇ ਦੀ ਗੱਲ ਦੱਸਣ ਜਾ ਰਹੇ ਹਾਂ, ਤੇ ਤਕਰੀਬਨ ਤਕਰੀਬਨ ਕਿਸਾਨੀ ਦੇ ਨਾਲ ਜੁੜੀ ਇਹ ਵੀਡੀਓ ਆ। ਤੇ ਆਪਾਂ ਖੜੇ ਆ ਕੇਵਲ ਨੰਬਰਦਾਰ ਜੇਬੀਸੀ ਵਾਲਾ, ਉਹਨਾਂ ਦੇ ਕੋਲੇ ਖੜੇ ਆ। ਤੇ ਉਹਨਾਂ ਨੇ ਜਿਹੜੇ ਤਕਰੀਬਨ ਪਿਛਲੇ ਸਮੇਂ ਤੋਂ ਸਾਰਿਆਂ ਨੂੰ ਪਤਾ ਹੀ ਆ ਵੀ ਜੇਬੀਸੀ ਦਾ ਕੰਮ ਉਹ ਕਰਦੇ ਆ, ਤੇ ਹੁਣ ਉਹਨਾਂ ਨੇ ਜਿਹੜੇ ਸੰਦ ਲਿਆਂਦੇ ਆ, ਜਿਵੇਂ ਪਲਾਉ ਹਲ ਤੇ ਆਹ ਹੈਪੀ ਸੀਡਰ ਤੇ ਹੋਰ ਕਾਫੀ ਜਾਣੀ ਕਿ ਸੰਦ ਉਹਨਾਂ ਨੇ ਲੈ ਕੇ ਆਂਦੇ ਆ। ਤੇ ਆਪਾਂ ਜਿਹੜੇ ਕਿਸਾਨ ਕੋਲੇ ਟਰੈਕਟਰ ਆਪਦਾ ਵੀ ਆ, ਮੇਰੇ ਹਿਸਾਬ ਦੇ ਨਾਲ ਤਾਂ ਉਹਨੂੰ ਵੀ ਚੁੱਪ ਕਰਕੇ ਕੋਈ ਲੋੜ ਨਹੀਂ ਕੋਈ ਸਰਵਿਸ ਕਰਾਉਣ ਦੀ, ਕੋਈ ਤੇਲ ਪਾਣੀ ਲਿਆਉਣ ਦੀ, ਚੁੱਪ ਕਰਕੇ ਆਪਦੇ ਘਰੇ ਘਲਿਆਰ ਲਓ ਤੇ ਮੱਥਾ ਮਾਰਨ ਦੀ ਕੋਈ ਲੋੜ ਨਹੀਂ। ਤੇ ਆਪਾਂ ਉੱਤੇ ਫੋਨ ਨੰਬਰ ਦੇਵਾਂਗੇ ਤੇ ਜਦੋਂ ਮਰਜ਼ੀ ਫੋਨ ਮਾਰਿਓ, ਜਿਹੜੇ ਸੰਦ ਦੀ ਤੁਹਾਨੂੰ ਲੋੜ ਹੋਈ ਸੰਦ ਕਿਰਾਏ ਤੇ ਵੀ ਮਿਲ ਜੂਗਾ। ਤੇ ਜੇ ਕਿਸੇ ਨੇ ਆਪਦਾ ਕਣਕ ਬਿਜਾਉਣੀ ਆ ਜਾਂ ਕਰਚੇ ਵਢਾਉਣੇ ਆ ਜਾਂ ਕਿਸੇ ਨੇ ਹੈਪੀ ਸੀਡਰ ਨਾਲ ਕਣਕ ਬਿਜਾਉਣੀ ਆ, ਕੋਈ ਵੀ ਸੰਦ ਤੁਹਾਨੂੰ ਚਾਹੀਦਾ ਤੇ ਉਹੀ ਸੰਦ ਮਿਲ ਜੂਗਾ। ਤੇ ਜੇ ਸਾਰਾ ਕੁਝ ਹੀ ਚਾਹੀਦਾ, ਸਣੇ ਟਰੈਕਟਰ ਸਣੇ ਸਾਰਾ ਕੁਝ, ਤੇ ਉਹ ਵੀ ਇਹਨਾਂ ਕੋਲੇ ਹਾਜ਼ਰ ਮਿਲੂਗਾ। ਤੇ ਆਪਾਂ ਬਾਈ ਨਾਲ ਨੰਬਰਦਾਰ ਨਾਲ ਤੁਹਾਡੀ ਗੱਲ ਵੀ ਕਰਵਾਵਾਂਗੇ ਤੇ ਤੁਹਾਡੀ ਸੰਦਾਂ ਦੇ ਵਿੱਚ ਆਪਾਂ ਸਾਰਿਆਂ 'ਚ ਨਿਗਾਹ ਕਢਾ ਦਿੰਨੇ ਆ ਕਿਰਾਂ ਵੀ ਹਰ ਇੱਕ ਸੰਦ ਇਹਨਾਂ ਕੋਲੇ ਹਾਜ਼ਰ ਹੈਗਾ। ਤੇ ਕਰਾਉਣੇ ਆ ਬਾਈ ਕੇਵਲ ਦੇ ਨਾਲ ਗੱਲਬਾਤ ਵੀ ਕੀ ਕਿਰਾਇਆ ਚੱਲਦਾ, ਕੀ ਰੇਟ ਚੱਲਦਾ, ਮਿਕਸਚਰ ਮੁਕਚਰ ਜੋ ਸਾਰਾ ਕੁਝ ਇਹਨਾਂ ਦੇ ਕੋਲੇ ਹਾਜ਼ਰ ਹੈਗਾ। ਤੇ ਬਾਈ ਨਾਲ ਗੱਲ ਕਰਵਾਵਾਂਗੇ ਤੁਹਾਡੀ। ਆ ਦੇਖੋ ਭਰਾਵੋ, ਹਲ ਆਹ ਆ ਗਏ ਤੇ ਇੱਧਰ ਆ ਗਿਆ ਕੰਪਿਊਟਰ ਕਰਾ ਤੇ ਆ ਆ ਗਏ ਸੁਪਰ ਸੀਡਰ, ਸੁਪਰ ਸੀਡਰ ਆ ਗਏ ਤੇ ਆ ਪਿਆ ਸੁਪਰ ਸੀਡਰ ਤੇ ਇੱਧਰ ਆਹ ਸਪਰੇਅ ਵਾਲਾ ਡਰਮ ਆਹ ਤੁਹਾਨੂੰ ਦਿਖ ਰਿਹਾ। ਤੇ ਆਹ ਦੇਖੋ ਆਹ ਟਰੈਕਟਰ ਆ ਜਿਹੜੇ, ਕੋਈ ਐ ਨਹੀਂ ਵੀ ਇੱਕ ਟਰੈਕਟਰ ਦੇ ਮਗਰ ਸੰਦ ਪਾ ਲਿਆ ਤੇ ਮੁੜ ਕੇ ਦੂਜਾ ਕਿਸਾਨ ਜਿਹੜਾ ਡੀਕੀ ਜਾਊਗਾ। ਤੇ ਟਰੈਕਟਰ ਵੀ ਚਾਰ ਪੰਜ ਇਹਨਾਂ ਦੇ ਇਸੇ ਕੰਮ ਤੇ ਲਾਏ ਹੋਏ ਹੈਗੇ। ਤੇ ਜਿਹੜਾ ਮਿਕਸਚਰ ਆ ਉਹ ਵੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਕੋਲੇ ਹਾਜ਼ਰ ਹੋਊਗਾ। ਤੇ ਬਾਕੀ ਆਪਾਂ ਬਾਈ ਨਾਲ ਤੁਹਾਡੀ ਗੱਲ ਕਰਵਾਉਣੇ ਆ। ਸੰਦ ਤੁਸੀਂ ਵੇਖ ਲਏ ਆ ਸਾਰੇ, ਤੇ ਅੱਜ ਪਲਾਉ ਮਰਾਉਣੇ ਆ ਕਿਸੇ ਨੇ ਉਹ ਵੀ ਮਿਲ ਜਾਣਗੇ, ਕੰਪਿਊਟਰ ਕਰਾ ਲਵਾਉਣਾ ਉਹ ਵੀ, ਤੇ ਕੋਈ ਕੰਮ ਆ ਜੇ ਕੋਈ ਭਰਤ ਪਾਉਣੀ ਆ ਤਾਂ ਵੀ, ਜੇ ਕੋਈ ਕਿਸੇ ਨੇ ਰੇਹ ਪਾਉਣੀ ਆ, ਹਰ ਸਹੂਲਤ ਤੁਹਾਨੂੰ ਮਿਲੂਗੀ। ਤੇ ਬਾਈ ਨਾਲ ਆਪਾਂ ਗੱਲ ਕਰਵਾਉਣੇ ਆ ਕੇਵਲ ਨਾਲ, ਉੱਤੇ ਆਪਾਂ ਨੰਬਰ ਚਲਾਵਾਂਗੇ। ਤੇ ਆਜੋ ਆਪਾਂ ਕਰਾਉਣੇ ਆ ਬਾਈ ਕੇਵਲ ਦੇ ਨਾਲ ਗੱਲ ਤੁਹਾਡੀ।
ਇੱਥੇ ਕਾਫੀ ਰੌਣਕ ਮੇਲਾ ਲੱਗਿਆ ਵਾ। ਆਹ ਦੇਖੋ, ਵੱਡੇ ਵੱਡੇ ਜਿਹੜੇ ਫੋਰ ਬਾਈ ਟਰੈਕਟਰ ਆ, ਤੇ ਆ ਵੀ ਇਸ ਤਰ੍ਹਾਂ ਦੇ ਇਹ ਟਰੈਕਟਰ ਆ ਸਾਰੇ ਇੱਥੇ ਤੁਹਾਨੂੰ ਮਿਲਣਗੇ। ਆਹ ਦੇਖੋ, ਨਵੇਂ ਟਰੈਕਟਰ ਆ ਬਿਲਕੁਲ, ਤੇ ਸਾਰੇ ਇਹ ਟਰੈਕਟਰ ਹੁਣ ਬਿਜਾਈ ਦੇ ਉੱਤੇ ਚੱਲਣੇ ਆਗੇ। ਤੇ ਜੇ ਕਿਸੇ ਨੇ ਮਿੱਟੀ ਸਟਾਉਣੀ ਆ, ਭਰਤ ਪਵਾਉਣੀ ਆ, ਜਾਂ ਕੋਈ ਕਣਕ ਬਜਾਉਣੀ ਆ, ਕਿਸੇ ਕਿਸਮ ਦਾ ਕੋਈ ਕੰਮ ਕਰਾਉਣਾ, ਪਲਾਉ ਮਰਾਉਣੇ ਆ, ਤੇ ਸਾਰੇ ਕਿਸਮ ਦਾ ਕੰਮ ਜਿਹੜਾ ਕੰਪਿਊਟਰ ਕਰਾਹ ਤੱਕ ਚੱਲਦਾਗਾ। ਤੇ ਕਰਾਉਣੇ ਆ ਬਾਈ ਕੇਵਲ ਨਾਲ ਗੱਲ। ਹਾਂਜੀ ਬਾਈ, ਕੀ ਹਾਲ ਆ ਕੇਵਲ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਹੋਰ ਜੀ?
ਬਹੁਤ ਵਧੀਆ। ਤੇ ਇਹ ਜਿਹੜਾ ਆਪਾਂ ਸੁਪਰ ਸੀਡਰ ਦਾ ਜਾਂ ਪਲਾਉ ਹਲਾਂ ਦਾ ਜਾਂ ਕੋਈ ਕੋਈ ਵੀ ਕੰਮ ਆ ਕਿਰਾਏ ਦਾ, ਕੀ ਇਹਦਾ ਰੇਟ ਰੂਟ ਰੱਖਿਆ ਵਾ, ਕੀ ਸਹੂਲਤ ਆ ਗਈ, ਕੀ ਤੁਹਾਡਾ ਫਰਕ ਆ ਆਮ ਬੰਦੇ ਨਾਲੋਂ, ਇਹ ਸਾਰੀਆਂ ਗੱਲਾਂ ਇਹ ਤੇ ਸਪਸ਼ਟ ਦੱਸ ਦਿਓ ਵੀ ਜੇ ਕਿਸੇ ਦਾ ਨੰਬਰ ਚਲਾਵਾਂਗੇ ਤੁਹਾਡਾ ਉੱਪਰ, ਤੇ ਜੇ ਕਿਸੇ ਬੰਦੇ ਨੂੰ ਲੋੜ ਆ ਤੇ ਆਪਦਾ ਚੁੱਪ ਕਰਕੇ ਫੋਨ ਮਾਰੂਗਾ ਤੇ ਤੁਹਾਨੂੰ ਫੋਨ ਕਰਕੇ ਤੇ ਆਪਦਾ ਜਿਹੜਾ ਕਣਕ ਬੀਜਣੀ ਹੈ, ਕਿਸੇ ਨੇ ਕੋਈ ਵੀ ਕੰਮ ਕਰਵਾਉਣਾ ਕਰਵਾ ਸਕਦਾ। ਤੇ ਕੀ ਕੀ ਰੇਟ ਰੱਖਿਆ ਤੁਸੀਂ?
ਰੇਟ ਤਾਂ ਗੱਲ ਆਇਆ ਬਾਈ ਵੀ ਜੋ ਚੱਲੂਗਾ ਉਦੋਂ ਪੰਜਾਹ ਸੌ ਰੁਪਈਆ ਘੱਟ ਲਿਆ ਜਾਊਗਾ।
ਠੀਕ ਹੈ।
ਲੋਕਾਂ ਨੂੰ ਪੰਜਾਹ ਸੌ ਰੁਪਈਆ ਘੱਟ ਲਿਆ ਜਾਊਗਾ।
ਠੀਕ ਹੈ।
ਹਾਂ, ਮਲਚਰ ਦੀ ਲੋੜ ਆ ਮਲਚਰ ਦੇਵਾਂਗੇ, ਸੁਪਰ ਸੀਡਰ ਦੀ ਲੋੜ ਆ ਸੁਪਰ ਸੀਡਰ ਦੇਵਾਂਗੇ, ਐਮ ਬੀ ਪਲਾਉ ਹਲ ਦੀ ਲੋੜ ਆ ਐਮ ਬੀ ਪਲਾਉ ਹਲ ਦੇਵਾਂਗੇ।
ਠੀਕ ਹੈ। ਠੀਕ ਹੈ।
ਜੇ ਅਗਲੇ ਤੋਂ ਨਹੀਂ ਆਪਦੇ ਕਿਰਾਏ ਤੇ ਨਹੀਂ ਲੈ ਕੇ ਜਾਣੇ ਤਾਂ ਅਸੀਂ ਆਪਦਾ ਟਰੈਕਟਰ ਲੈ ਕੇ ਮਾਰ ਆਵਾਂਗੇ।
ਠੀਕ ਹੈ।
ਜੇ ਕੋਈ ਆਪਦਾ ਸਾਧਨ ਹੈ ਤਾਂ ਕਿਰਾਏ ਤੇ ਜਾ ਸਕਦਾ।
ਹਾਂ। ਜਾਣੀ ਕਿ ਕਿਰਾਏ ਤੇ ਵੀ ਮਿਲ ਜੂ, ਤੇ ਜੇ ਕਿਸੇ ਨੂੰ ਲੋੜ ਆ ਵੀ ਸਾਰਾ ਸੈੱਟ ਹੀ ਚਾਹੀਦਾ, ਤੇ ਉਹ ਵੀ ਮਿਲ ਜੂਗਾ।
ਹਾਂਜੀ। ਹਾਂਜੀ, ਉਹ ਵੀ ਦੇ ਦਾਂਗੇ ਜੀ, ਉਹ ਵੀ ਮਿਲ ਜੂਗਾ ਜੀ।
ਤੇ ਦੋਸਤੋ, ਬਹੁਤ ਵਧੀਆ ਸਹੂਲਤ ਆ। ਇਹ ਨਹੀਂ ਵੀ ਇਹ ਕਹਿੰਦੇ ਵੀ ਅਸੀਂ ਆਪਦੇ ਟਰੈਕਟਰ ਨਾਲ ਹੀ ਵਾਹ ਬੀਜ ਕੇ ਆਉਣਾ। ਜੇ ਤੁਹਾਨੂੰ ਲੋੜ ਆ, ਤੁਸੀਂ ਕਿਰਾਏ ਤੇ ਸੰਦ ਵੀ ਪਾ ਸਕਦੇ ਹੋ, ਤੇ ਜੇ ਤੁਹਾਨੂੰ ਐਂ ਆ ਵੀ ਆਪਾਂ ਸੰਦ ਨਹੀਂ ਲਿਜਾਣਾ ਕਿਰਾਏ ਤੇ, ਤੇ ਸਾਰਾ ਸੈੱਟ ਹੀ ਇਹਨਾਂ ਦਾ ਚਾਹੀਦਾ, ਤੇ ਫਿਰ ਆਪਦਾ ਫੋਨ ਮਾਰ ਦਿਓ, ਖੇਤ ਜਾ ਵੜੋ ਆਪਦਾ ਬੀ ਲੈ ਕੇ, ਤੇ ਫਿਰ ਇਹ ਸਾਰੀ ਟੈਨਸ਼ਨ ਇਹਨਾਂ ਦੇ ਪੱਲੇ ਹੀ ਆ। ਤੇ ਹੋਰ ਕੀ ਕੀ ਕੁਛ ਆਪਣਾ, ਜਾਣੀ ਕਿ ਇੱਕ ਤਾਂ ਆ ਗਿਆ ਸੁਪਰ ਸੀਡਰ,
ਸੁਪਰ ਸੀਡਰ ਆ ਗਿਆ, ਮਲਚਰ ਆ ਗਿਆ, ਐਮ ਬੀ ਪਲਾਉ ਵਾਲਾ ਆ ਗਿਆ।
ਐਮ ਬੀ ਪਲੋ ਵਾਲਾ ਆ ਗਿਆ,
ਬਾਕੀ ਜੇ ਕਿਸੇ ਨੇ ਮਿੱਟੀ ਪਾਉਣੀ ਦਾ ਟਰਾਲਿਆਂ ਦਾ ਪ੍ਰਬੰਧ ਹੈ।
ਟਰਾਲਿਆਂ ਦਾ ਪ੍ਰਬੰਧ ਆ, ਉਹ ਵੀ ਲਾ ਦਾਂਗੇ।
ਹਾਂਜੀ, ਜੇ ਕੰਪਿਊਟਰ ਕਰਾ ਲਾਉਣਾ ਉਹ ਵੀ ਲਾ ਦਾਂਗੇ ਜੀ। ਹਾਂਜੀ,
ਜਾਣੀ ਕਿ ਪੂਰਾ ਸਾਰਾ ਜਿੰਨਾ ਜ਼ਿਮੀਂਦਾਰ ਨਾਲ ਰਲਦਾ ਸਾਰਾ ਸਮਾਨ ਹੀ ਹੈਗਾ।
ਸਾਰਾ ਸ ਹਾਂਜੀ, ਸੈੱਟ ਹੈਗਾ ਜੀ ਸਾਰਾ ਜੀ।
ਤੇ ਨੰਬਰ ਬੋਲਦੇ ਆ ਉਹਦਾ।
ਨੜਿਨਵੇਂ ਚੁਰਾਨਵੇਂ ਇੱਕ ਇਕਹੱਤਰ ਤੇਈ ਸੱਤ ਚੁਰਾਸੀ,
ਚੁਰਾਨਵੇਂ ਇੱਕ ਇਕਹੱਤਰ ਤੇਈ ਸੱਤ ਸੌ ਚੁਰਾਸੀ।
ਤੇਈ ਸੱਤ ਸੌ ਚੁਰਾਸੀ।
ਤੇ ਬਾਈ ਤੁਹਾਨੂੰ ਫੇਰ ਦੱਸ ਦਿੰਨੇ ਆ, ਚੁਰਾਨਵੇਂ ਇੱਕ ਸੌ ਇਕਹੱਤਰ ਤੇਈ ਸੱਤ ਚੁਰਾਸੀ। ਇਹ ਬਾਈ ਕੇਵਲ ਨੰਬਰਦਾਰ ਜੇਸੀਬੀ ਵਾਲੇ ਅੱਡੇ ਦੇ ਉੱਤੇ ਬਿਲਕੁਲ ਘਰ ਆ, ਨੰਬਰ ਉੱਤੇ ਆਪਾਂ ਚਲਾਉਣੇ ਆ। ਤੇ ਕਿਸੇ ਵੀ ਭਰਾ ਨੂੰ ਲੋੜ ਹੋਵੇ ਤੇ ਇਹਨਾਂ ਨਾਲ ਕੰਟੈਕਟ ਕਰ ਸਕਦਾ। ਤੇ ਸੰਦ ਤੁਹਾਨੂੰ ਦਿਖਾਤੀ ਆ, ਕੇਰਾਂ ਫੇਰ ਆਪਾਂ ਤੁਹਾਡੀ ਨਿਗਾਹ ਮਰਾ ਦਾਂਗੇ। ਆਹ ਵੇਖੋ, ਫੋਰ ਬਾਈ ਫੋਰ ਟਰੈਕਟਰ ਸਾਰੇ ਜਾੜੇ, ਜਾਣੀ ਕਿ ਬਲੈਰੋ ਗੱਡੀ ਜੇ ਕਿਸੇ ਨੇ ਬੀਜ ਧਰ ਕੇ ਲਿਜਾਣਾ ਨਾਲ, ਮਾੜਾ ਮੋਟਾ ਕੋਈ ਗੇੜਾ ਫੇੜਾ ਲਾਉਣਾ ਖੇਤ, ਉਹ ਵੀ ਨਾਲ ਹਾਜ਼ਰ ਖੜੀ ਹੈਗੀ।
ਉਹ ਗੱਡੀ ਮਿਲੂਗੀ।
ਤੇ ਹਾਂ, ਬਲੈਰੋ ਗੱਡੀ ਮਿਲੂਗੀ।
ਹਾਂ, ਬਲੈਰੋ ਗੱਡੀ ਮਿਲੂਗੀ ਜੀ। ਹਾਂਜੀ।
ਤੇ ਜੇ ਮਾੜਾ ਮੋਟਾ ਸ਼ੌਂਕ ਨਾਲ ਬੰਦੇ ਨੇ ਗੇੜਾ ਕੱਢ ਕੇ ਆਉਣਾ ਵੀ ਕਣਕ ਬੀਜਤੀ ਕਿ ਨਹੀਂ।
ਤੇ ਵੀਹ ਤੋਂ ਪੱਚੀ ਕਿਲੋਮੀਟਰ ਤੱਕ ਜੇ ਕਿਸੇ ਨੇ ਕਣਕ ਬਿਜਾਉਣੀ ਤਾਂ ਬੀਜ ਆਵਾਂਗੇ।
ਠੀਕ ਹੈ। ਇੱਕ ਹੋਰ ਦੋਸਤੋ ਗੱਲ ਇਹ ਵੀ ਇਹ ਕਹਿੰਦੇ ਵੀ ਵੀਹ ਤੀਹ ਕਿਲੋਮੀਟਰ ਤੱਕ, ਵੀਹ ਤੀਹ ਕਿਲੋਮੀਟਰ ਦੇ ਏਰੀਏ ਦੇ ਵਿੱਚ ਵਿੱਚ ਜੇ ਕਿਸੇ ਬੰਦੇ ਨੂੰ ਵੀ ਲੋੜ ਹੋਵੇ ਤੇ ਉਹ ਫੋਨ ਕਰ ਲੇ ਤੇ ਇਹ ਕਣਕ ਬੀਜਣ ਜਾਣਗੇ ਵੀਹ ਤੀਹ ਕਿਲੋਮੀਟਰ ਤੱਕ। ਬਹੁਤ ਵੱਡੀ ਸਹੂਲਤ ਆ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਤੇ ਕੋਈ ਕਿਸੇ ਗੱਲੋਂ ਲਾਂਭਾ ਨਹੀਂ ਹੋਊਗਾ। ਬੇਫਿਕਰ ਹੋ ਕੇ ਤੁਸੀਂ ਆਪਦਾ ਕੰਮ ਬੇਝਿਜਕ ਹੋ ਕੇ ਕਰਾ ਸਕਦੇ ਹੋ। ਤੇ ਸਾਰਿਆਂ ਦਾ ਧੰਨਵਾਦ।